Amritsar ਚੌਦਾਂ ਨਵੰਬਰ ਨੂੰ ਅਟਾਰੀ ਵਾਹਗਾ ਸਰਹੱਦ ਰਾਹੀਂ pakistan ਰਵਾਨਾ ਹੋਵੇਗਾ ਜਥਾ। ਸ਼ਰਧਾਲੂਆਂ ਦਾ ਇਹ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਲਈ ਜਾ ਰਿਹਾ ਹੈ ਤੇ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰੇਗਾ। ਤੇਈ ਨਵੰਬਰ ਨੂੰ ਇਹ ਵਾਪਸ ਭਾਰਤ ਪੁੱਜੇਗਾ। ਇਸ ਮੌਕੇ ਤੇ ਸ਼੍ਰੋਮਣੀ ਕਮੇਟੀ ਦਫ਼ਤਰ ਸ਼ਰਧਾਲੂਆਂ ਦਾ ਕਾਫੀ ਰਸ਼ ਵੇਖਿਆ ਗਿਆ। ਅੱਜ ਸ਼ਰਧਾਲੂ ਆਪਣੇ ਪਾਸਪੋਰਟ ਲੈਣ ਦੇ ਲਈ ਇੱਥੇ ਪੁੱਜੇ ਹੋਏ ਸਨ ਤੇ ਸ਼ਰਧਾਲੂਆਂ ਨੂੰ ਕਾਫੀ ਖੁਸ਼ੀ ਮਹਿਸੂਸ ਹੋ ਰਹੀ ਸੀ। ਉਹਨਾਂ ਦਾ ਵੀਜ਼ਾ ਗੁਰਧਾਮਾਂ ਦਰਸ਼ਨ ਨੂੰ ਲੱਗਿਆ ਹੋਇਆ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਬੜੇ ਹੀ ਭਾਗਾਂ ਵਾਲੇ ਹਾਂ ਕਿ ਸਾਨੂੰ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਅਸੀਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਗੁਰਧਾਮਾਂ ਤੇ ਦਰਸ਼ਨ ਕਰ ਸਕਾਂਗੇ। ਉਹਨਾਂ ਕਿਹਾ ਕਿ ਦੋਵਾਂ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਦੋਵੇਂ ਸਰਕਾਰਾਂ ਆਪਸੀ ਭਾਈਚਾਰਾ ਬਣਾ ਕੇ ਰੱਖਣ ਤੇ ਲੋਕਾਂ ਦੇ ਵਿੱਚ ਆਪਸੀ ਭਾਈਚਾਰਾ ਵੀ ਬਣਿਆ ਰਹੇ।
ਤੋਂ ਆਏ ਹਾਂ ਜੀ।
ਹਾਂ
ਕਹਿਣਾ ਚਾਹੁੰਦੇ ਹਾਂ ਜੀ, ਵੀਜ਼ੇ ਲਾ ਕੇ ਬਹੁਤ ਖੁਸ਼ੀ ਹੋਈ ਹੈ।
ਹਾਂ
ਹਾਂਜੀ, ਬਾਕੀ ਜਿਹੜੇ ਰਹਿ ਗਏ ਉਹਨਾਂ ਦੇ ਵੀ ਲੱਗਣੇ ਚਾਹੀਦੇ ਸੀ।
ਇੰਤਜ਼ਾਰ ਕਿੰਨਾ ਰਹਿੰਦਾ ਹਰ ਸਾਲ ਕਿ ਕਿਸੇ ਤਰੀਕੇ ਵੀਜ਼ਾ ਲੱਗ
ਇਹ ਪਹਿਲੇ ਵਾਰੀ ਅਪਲਾਈ ਕਰੇ ਸੀ, ਪਹਿਲੇ ਵਾਰੀ ਲੱਗ ਗਏ ਸੀ।
ਲੱਗ ਗਿਆ?
ਹਾਂਜੀ।
ਬੜੇ ਸ਼ਰਧਾਲੂ ਹੈ ਜਿਹਨਾਂ ਦਾ ਨਹੀਂ ਵੀਜ਼ਾ ਲੱਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਵੀ ਉਹਨਾਂ ਦੇ ਵੀ ਵੀਜ਼ੇ ਲੱਗਣੇ ਚਾਹੀਦੇ ਸੀ। ਜਿਨ੍ਹਾਂ ਦੀ ਉਮਰ ਹੁਣ ਅੱਸੀ ਸਾਲ ਦੀ ਹੋ ਗਈ, ਉਹਨਾਂ ਆਸਾਂ ਟੁੱਟ ਗਈਆਂ ਹੁਣ ਵੀ ਅੱਗੇ ਨੂੰ ਪਤਾ ਨਹੀਂ ਜਾਣਾ ਜਾਂ ਨਹੀਂ ਜਾਣਾ, ਉਹ ਰਹਿ ਗਏ ਇਸ ਤਰ੍ਹਾਂ।
ਹੂੰ ਹੂੰ ਇੱਕ ਖਿੱਚ ਹੈ ਜਿਹੜੀ ਅ, ਗੁਰੂ ਧਾਮਾਂ ਦੇ ਦਰਸ਼ਨ ਕਰਨ ਦੀ, ਵਿਛੜੀ ਅ, ਜਿਹੜੇ ਦ- ਆਪ ਸਾਡੇ ਗੁਰਧਾਮ ਨੇ, ਉਹਨਾਂ ਦੇ ਦਰਸ਼ਨ ਕਰਨ ਦੀ ਖਿੱਚ ਹੁੰਦੀ ਹੈ, ਤਾਂ ਉਹ ਖਿੱਚ।
ਹਾਂਜੀ। ਹਾਂਜੀ। ਹਾਂਜੀ, ਬਹੁਤ ਦਿਲ ਨੂੰ ਬਹੁਤ ਜ਼ਿਆਦਾ ਖਿੱਚ ਸੀ ਵੀ ਆਪਾਂ ਵੀ ਦਰਸ਼ਨ ਕਰਕੇ ਆਈਏ ਆਪਣੇ ਗੁਰੂਆਂ ਦੇ।
ਹੂੰ
ਅੱਜ ਫਿਰ ਪਰਮਾਤਮਾ ਨੇ ਸੁਣ ਲਈ ਅੱਜ ਸਾਡੀ। ਵੀਜ਼ਾ ਲੱਗ ਇਹ ਦਸ ਦਿਨ ਦਾ ਮਿਲਿਆ।
ਅੱਜ ਤੁਹਾਨੂੰ ਕਿੰਨੇ ਦਿਨ ਦਾ ਟੂਰ ਟੂਰ ਮਿਲਿਆ ਜੀ? ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰਵਾਉਣ ਵਾਸਤੇ ਭੇਜਿਆ? ਕਿੰਨੇ ਕਿੰਨੇ ਗੁਰੂ ਧਾਮਾਂ ਦੇ ਗਿਆ ਦਰਸ਼ਨ?
ਪੰਜ ਕਦੋਂ ਹੋਣੇ ਜੀ, ਉਸ ਤੋਂ ਪਹਿਲੇ ਵਾਰੀ ਜਾ ਰਹੇ ਆ, ਪਤਾ ਨਹੀਂ। ਹਾਂਜੀ।
ਠੀਕ।
ਹਾਂਜੀ।
ਫਤਿਹ ਜੀ। ਅਸੀਂ, ਮੇਰਾ ਨਾਮ ਅਮਰਜੀਤ ਕੌਰ ਆ, ਅਸੀਂ ਲੁਧਿਆਣੇ ਤੋਂ ਆਏ ਆ ਜੀ। ਤੇ ਸਾਡਾ ਵੀਜ਼ਾ ਅਸੀਂ ਪਿਛਲੀ ਵਾਰ ਵੀ ਲਗਾਇਆ ਸੀ, ਸਾਡਾ ਬਿਲਕੁਲ ਨਹੀਂ ਆਇਆ। ਐਤਕੀ ਉਹ ਪਾਤਸ਼ਾਹ ਦੀ ਮਿਹਰ ਹੋਈ ਆ, ਸਾਡਾ ਵੀਜ਼ਾ ਆ ਗਿਆ ਦੋਨਾਂ ਜਣਿਆਂ ਦਾ ਜੀ।
ਹੂੰ ਹੂੰ
ਮੇਰੀ ਮਦਰ ਲੋ ਉਹਨਾਂ ਦਾ ਨਹੀਂ ਆਇਆ, ਉਹ ਨਿਰਾਸ਼ ਆ। ਮੈਂ ਕਿਹਾ ਮਾਤਾ ਜੀ, ਜੇ ਮੇਰੀ ਜਗ੍ਹਾ ਤੁਸੀਂ ਜਾ ਸਕਦੇ ਤਾਂ ਮੈਂ ਤੁਹਾਨੂੰ ਭੇਜ ਸਕਦੀ ਆ, ਪਰ ਨਹੀਂ ਗੱਲ ਬੰਨੀ ਇਹ ਵਾਲੀ। ਪਰ ਅਸੀਂ ਇਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਹੁਣ ਅਗਲੇ ਸਾਲ ਜਿਨ੍ਹਾਂ ਦੇ ਨਹੀਂ ਆਏ ਉਹਨਾਂ ਦੇ ਵੀ ਆਉਣ ਤੇ ਹੋਰ ਵੀ ਜਿਹੜੇ ਲਾਉਣ ਉਹਨਾਂ ਦੇ ਵੀ ਆਉਣ।
ਕਿੰਨੀ ਤਾਂਘ ਰਹਿੰਦੀ ਹਰ ਵਾਰ?
ਬਹੁਤ ਮੈਨੂੰ ਤਾਂ ਵੀਰ ਜੀ ਇੰਨੀ ਕੁ ਖੁਸ਼ੀ ਆ, ਮੈਂ ਦੱਸ ਨਹੀਂ ਸਕਦੀ ਤੁਹਾਨੂੰ ਕਿ ਮੈਂ ਸ਼ੁਰੂ ਦਿਨ ਤੋਂ ਮੈਨੂੰ ਇਹ ਬੰਨੇ ਲਗਨ ਵੀ ਬਹੁਤ ਸੀਗੀ ਤੇ ਹੁਣ ਵੀ ਮੈਨੂੰ ਇਸ ਟਾਈਮ ਬਹੁਤ ਖੁਸ਼ੀ ਹੈ ਕਿ ਅਸੀਂ ਜਾ ਰਹੇ ਜਿਹੜੇ ਸਾਨੂੰ ਜਾਣ ਦੀ ਇੰਨੀ ਖੁਸ਼ੀ ਆ, ਹਜੇ ਉੱਥੇ ਜਾ ਕੇ ਪਤਾ ਨਹੀਂ ਸਾਨੂੰ ਕਿੰਨੀ ਖੁਸ਼ੀ ਮਿਲਣੀ ਹੈ ਕਿ ਇੰਨਾ ਸਾਡਾ ਮਨ ਖੁਸ਼ ਹੈ ਅੰਦਰੋਂ।
ਹੂੰ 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 ਹੂੰ
ਸਾਡੇ ਬੱਚੇ ਬਹੁਤ ਖੁਸ਼ ਹੈ ਕਿ ਚਲੋ ਸਾਡੇ ਮੰਮੀ ਡੈਡੀ ਜਾ ਰਹੇ, ਮਾਤਾ ਪਿਤਾ ਜੀ, ਅੱਗੇ ਸਾਡੀ ਵੀ ਕਿਤੇ ਆਸ ਸਾਨੂੰ ਵੀ ਮਿਲੂਗੀ। ਤੇ ਵਾਹਿਗੁਰੂ ਸਰ ਨੂੰ, ਸਰਕਾਰ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੇ ਬੇਨਤੀ ਹੈ ਉਹਨਾਂ ਦੇ ਵੱਲ ਵੀ ਕਿ ਤੁਸੀਂ ਇਦਾਂ ਕਰੋ ਕਿ ਅੱਗੇ ਤੋਂ ਓਨੇ ਪਾਸਪੋਰਟ ਫੜਿਆ ਕਰੋ ਜਿੰਨੇ ਤੁਸੀਂ ਵੀਜ਼ਾ ਦੇਣਾ ਵਾ, ਕਿ ਬਾਕੀ ਨਾ ਨਾਰਾਜ਼ ਹੋਣ ਵੀ, ਕਿ ਬਾਕੀਆਂ ਦੇ ਦਿਲ ਕਿੱਦਾਂ ਖਰਾਬ ਹੁੰਦੇ ਆ ਕਿ ਨਹੀਂ ਆਏ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕ ਰਹਿ ਗਏ ਨੇ, ਜਿਹੜੇ ਨਹੀਂ ਜਾ ਸਕੇ? ਦਿਲ ਟੁੱਟ ਜਾਂਦਾ।
ਹੁਣ ਸਾਡਾ ਪਿਛਲੀ ਵਾਰ ਬਹੁਤ ਮਨ ਖਰਾਬ ਸੀਗਾ, ਸਾਡਾ ਵੀਜ਼ਾ ਨਹੀਂ ਸੀ ਆਇਆ। ਤੇ ਹੁਣ ਇਸੇ ਤਰ੍ਹਾਂ ਹੀ ਸਾਰਿਆਂ ਦੇ ਮਨ ਇੱਕੋ ਜਿਹੇ ਹੁੰਦੇ ਆ ਕਿ ਸਭ ਨੂੰ ਹੀ ਦੇਣ, ਉਹ ਓਨੇ ਹੀ ਫੜ ਲੈਣ ਜਿੰਨੇ ਕੁ ਦੇਣੇ ਆ, ਤੇ ਕੋਈ ਵੀ ਨਾਰਾਜ਼ ਨਾ ਜਾਵੇਗਾ। ਗੁਰੂ ਘਰ ਸਾਰਿਆਂ ਨੂੰ ਆਸ ਹੁੰਦੀ ਕਿ ਅਸੀਂ ਦਰਸ਼ਨ ਕਰਕੇ ਆਈਏ ਤੇ ਸਭ ਨੂੰ।
ਕਿੰਨੇ ਦਿਨ ਦਾ ਟੂਰ ਹੈ ਜੀ?
ਸਾਡਾ ਜੀ ਚੌਦਾਂ ਤਰੀਕ ਤੋਂ ਜਾ ਰਹੇ ਅਸੀਂ, ਬਾਈ ਤਰੀਕ ਦੀ ਸਾਡੀ ਵਾਪਸੀ ਆ।
ਬਾਈ ਠੀਕ।
ਹਾਂਜੀ, ਬਾਕੀ ਬਹੁਤ ਖੁਸ਼ੀ ਆ ਜੀ, ਅਸੀਂ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰਾ ਨਾਮ ਮਨਜਿੰਦਰ ਕੌਰ ਹੈ, ਪਿੰਡ ਹਜ਼ਾਦਪੁਰ।
ਕਿਹੜਾ ਪਿੰਡ? ਕੀ ਕਹਿਣਾ ਚਾਹੁੰਦੇ ਜੀ, ਅੱਜ ਵੀਜ਼ੇ ਮਿਲੇ ਤੁਹਾਨੂੰ?
ਸਰ, ਬਹੁਤ ਖੁਸ਼ ਹੈ ਔਰ ਮੈਂ ਔਰ ਮੇਰੇ ਮੰਮੀ, ਅਸੀਂ ਫਸਟ ਟਾਈਮ ਅਪਲਾਈ ਕੀਤਾ ਸੀ ਔਰ ਫਸਟ ਟਾਈਮ ਸਾਡਾ ਸਕਸੈਸਫੁਲੀ ਹੋ ਗਿਆ, ਵੀਜ਼ਾ ਲੱਗ ਗਿਆ ਔਰ ਅਸੀਂ ਬਹੁਤ ਖੁਸ਼ ਹੈ। ਥੋੜੀ ਜਿਹੀ ਦੁੱਖ ਵੀ ਹੈ ਕਿਉਂਕਿ ਕਾਫੀ ਲੋਕ ਕਾਫੀ ਉਦਾਸ ਹੈ, ਜਿਹੜੇ ਕਿ ਕਾਫੀ ਚਾਵਾਂ ਨਾਲ ਜਿਹਨਾਂ ਨੇ ਕੀਤਾ ਸੀ ਅਪਲਾਈ ਪਰ ਰਿਜੈਕਟ ਹੋ ਗਏ। ਇਸ ਵਾਰ ਰਿਜੈਕਸ਼ਨ ਕਾਫੀ ਜ਼ਿਆਦਾ ਆਈ ਹੈ ਕਿਉਂਕਿ ਇੱਕੀ ਬਾਈ ਸੌ ਵੀਜ਼ਾ ਵਿੱਚੋਂ ਸਿਰਫ ਸੱਤ ਸੌ ਵੀਜ਼ਾ ਹੀ ਉਹਨਾਂ ਨੇ ਕੀਤੇ, ਬਾਕੀ ਸਾਰੇ ਡਿਨਾਈ ਕਰ ਦਿੱਤੇ, ਜਦ ਕਿ ਲਾਸਟ ਟਾਈਮ ਮੇ ਵੀ ਸ਼ਾਇਦ ਤਿੰਨ ਹਜ਼ਾਰ ਵੀਜ਼ਾ ਸੀ। ਸੋ ਬਸ ਇੱਕ ਅਪੀਲ ਹੈ pakistan ਸਰਕਾਰ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਵੀਜ਼ਾ ਦੇਣ, ਕਿਉਂਕਿ guru nanak dev ji ਦੀ ਧਰਤੀ ਸਾਡੇ ਲਈ ਕਾਫੀ ਮਹੱਤਵ ਰੱਖਦੀ ਹੈ ਔਰ ਉਹਨਾਂ ਦੇ ਅ, ਜਨਮ ਸਥਾਨ ਹੈ ਜਿਹਨੂੰ ਅ, ਹਰ ਪੰਜਾਬੀ ਦਰਸ਼ਨ ਕਰਕੇ ਆਪਣਾ ਜੀਵਨ ਜੀਵਨ ਸਫਲ ਬਣਾਉਣਾ ਚਾਹੁੰਦਾ ਹੈ। ਸੋ
ਕੀ ਕਹਿਣਾ ਚਾਹੁੰਦੇ ਜੀ, ਕਿੰਨੇ ਦਿਨ ਦਾ ਟੂਰ ਹੈ? ਅ, ਕੀ
ਸਰ, ਦਸ ਦਿਨ ਦਾ ਟੂਰ ਹੈ ਔਰ ਦਸ ਦਿਨ ਦੇ ਟੂਰ ਵਿੱਚ ਮੈਨੂੰ ਲੱਗਦਾ ਕਿ ਅਸੀਂ ਚਾਰ ਤੋਂ ਪੰਜ ਗੁਰਦੁਆਰਿਆਂ ਦੇ ਦਰਸ਼ਨ ਕਰਾਂਗੇ, ਜਿਨ੍ਹਾਂ ਵਿੱਚ ਕਰਤਾਰ ਸਾਹਿਬ, ਅ, ਕਰਤਾਰਪੁਰ ਅ, ਹਾਂ ਕੋਰੀਡੋਰ ਵੀ ਇਨਕਲੂਡ ਹੈ ਔਰ ਪੰਜਾ ਸਾਹਿਬ ਗੁਰਦੁਆਰਾ ਵੀ ਹੈ। ਔਰ ਇਹ ਕਾਫੀ ਅ, ਮਤਲਬ ਖੁਸ਼ੀ ਦੀ ਗੱਲ ਹੈ ਕਿਉਂਕਿ pakistan ਜਾਣਾ ਥੋੜਾ ਜਿਹਾ ਤੇ ਡਿਫਿਕਲਟ ਹੈ, ਉਹਦੇ ਲਈ ਵੀਜ਼ਾ ਅਪਲਾਈ ਕਰਨੇ ਪੈਂਦਾ, ਉਹ ਵੀ ਇੱਕ ਲੱਕੀ ਡਰਾਅ ਦੀ ਤਰ੍ਹਾਂ ਨਿਕਲਦਾ ਹੀ ਤੇ ਖੁਸ਼ ਤਾਂ ਕਾਫੀ ਹੈ।
ਬੜੀ ਸੰਗਤ ਭਾਵੁਕ ਵੀ ਹੋਈ ਹੈ ਕਿ ਉਹਨਾਂ ਨੂੰ ਜਿਨ੍ਹਾਂ ਨੂੰ ਵੀਜ਼ੇ ਮਿਲੇ।
ਹਾਂ ਸਰ, ਕਾਫੀ ਕਾਫੀ ਲੋਕ ਉਦਾਸ ਹੈ ਕਿਉਂਕਿ ਕਈਆਂ ਦੀ ਰਿਜੈਕਸ਼ਨ ਆ ਗਈ ਔਰ ਕਾਫੀ ਉਦਾਸ ਹੈ ਕਿਉਂਕਿ ਬਾਈ ਸੌ ਵਿੱਚੋਂ ਸਿਰਫ ਸੱਤ ਸੌ ਹੈ, ਤਕਰੀਬਨ ਤੀਜਾ ਹਿੱਸਾ।